ਉੱਥੋਂ ਮੋਹਰਾਂ ਲੱਗੀਆਂ ਅਕਾਲ ਤਖਤ ਤੋਂ। ਜਦ ਇਸ ਦੁਨੀਆ ਤੇ ਮਰਨਾ, ਫਿਰ ਮੂੰਹ ਕਾਲਾ ਕਿਉਂ ਕਰਨਾ? ਸੁਣੋ ਕਾਲੇ ਢੱਗੇ, ਐ ਕਾਣੇ ਢੱਗੇ ਕਿਹਾ ਸੀ। ਇੰਨਾ ਜਥੇਦਾਰਾਂ 'ਚ ਰੋਹਬ ਹੁੰਦਾ ਸੀ। ਹੁਣ ਤੇ ਚਾਬੀ ਹੋਰ ਹੱਥ ਹੈ। ਕਹਿੰਦੇ ਵਿਹੜਾ ਕਮਲਾ ਹੋਵੇ ਇੱਕ ਤਾਂ ਸਮਝਾਵੇ ਵਿਹੜਾ, ਜੇ ਕਮਲਾ ਹੋ ਜੇ ਵਿਹੜਾ ਤਾਂ ਸਮਝਾਵੇ ਸਮਝ ਗਏ ਨਾ, ਗੋਲ ਮੋਲ ਸਵਾਲ ਹੈ, ਗੋਲ ਮੋਲ।
ਕਿਹੜਾ?
ਮਰਦ ਉਹ ਜਿਹੜਾ ਔਖਾ ਸਵਾਲ ਕੱਢੇ ਬਈ। ਸਮਝੋ, ਅੰਦਰ ਪਿਆਰ ਪੈਦਾ ਕਰੀਏ, ਅੰਦਰ ਪ੍ਰੇਮ ਪੈਦਾ ਕਰੀਏ, ਫਿਰ ਰੱਬ ਤੁਹਾਡੇ ਨੇੜੇ ਹੀ ਹੈ। ਸਭ ਜੰਗਾਂ ਜਿੱਤ ਲਓਗੇ ਜੇ ਤੁਹਾਡੇ ਕੋਲੇ ਪ੍ਰੇਮ ਹੈ। ਜੇ ਪ੍ਰੇਮ ਨਹੀਂ, ਕੁਝ ਵੀ ਨਹੀਂ। ਸਭ ਪ੍ਰੇਮ ਦੇ ਪੁਜਾਰੀ ਸਨ, ਭੁੱਖੇ ਤਿਹਾਏ ਮਹਾਰਾਜ ਦੇ ਨਾਲ ਚੱਲਦੇ ਰਹੇ। ਪ੍ਰੇਮ ਹੀ ਸੀ ਨਾ, ਤਦੇ ਮਹਾਰਾਜ ਖੁਸ਼ੀ ਲੈ ਲਈ, ਅੱਜ ਪਿਆਰੇ ਬਣ ਗਏ। ਤੇ ਆਓ ਹੁਣ ਸਾਰੇ ਪ੍ਰੇਮੀ, ਚਿੱਤ ਤਾਂ ਨਹੀਂ ਕਰਦਾ ਹਟਣ ਨੂੰ, ਚੱਲ ਇੱਕ ਸ਼ਬਦ ਪੜ੍ਹ ਹੀ ਜਾਂਦੇ ਆ। ਜਦੋਂ ਚੁੱਲ੍ਹਾ ਤਪਿਆ ਹੋਏ ਨਾ, ਫਿਰ ਮਾਈਆਂ ਕਹਿੰਦੇ ਦੋ ਪ੍ਰਸ਼ਾਦੇ ਹੋਰ ਲਾਹ ਹੀ ਦਿੰਦੇ ਆ। ਗੁਰਮੁਖ ਤੋਂ ਮਨਮੁਖ ਤੋਂ ਦੂਰ ਹੈ, ਗੁਰਮੁਖ ਦੇ ਨੇੜੇ ਵਸਦਾ। ਉਹ ਗੁਰਮੁਖ ਦੇ ਨੇੜੇ ਵਸਦਾ।
ਮਨਮੁਖ ਤੋਂ ਦੂਰ ਜੀ, ਗੁਰਮੁਖ ਦੇ ਨੇੜੇ ਵਸਦਾ। ਮਨਮੁਖ ਤੋਂ ਦੂਰ ਜੀ, ਗੁਰਮੁਖ ਦੇ ਨੇੜੇ ਵਸਦਾ। ਤੋਂ ਦੂਰ ਜੀ, ਗੁਰਮੁਖ ਦੇ ਨੇੜੇ ਵਸਦਾ।
ਮਨਮੁਖ ਤੋਂ ਦੂਰ ਹੈ, ਮਨਮੁਖ ਤੋਂ, ਬੇਮੁਖ ਤੋਂ ਦੂਰ ਹੈ, ਉਹ ਗੁਰਮੁਖ ਦੇ ਨੇੜੇ ਹੀ ਵਸਦਾ। ਮਨਮੁਖ ਤੋਂ ਗੁਰਮੁਖ ਦੇ ਨੇੜੇ ਵਸਦਾ।
ਮਨਮੁਖ ਤੋਂ ਦੂਰ ਜੀ, ਗੁਰਮੁਖ ਦੇ ਨੇੜੇ ਵਸਦਾ। ਮਨਮੁਖ ਤੋਂ ਦੂਰ ਹੈ, ਗੁਰਮੁਖ ਦੇ ਨੇੜੇ ਵਸਦਾ।